ਜੈ ਜੈਕਾਰ ਪਿਆ ਜਗ ਅੰਤਰ, ਜੈ ਜੈਕਾਰ ਪਿਆ ਜਗ ਅੰਤਰ। ਲਾਗੇ ਸਗਲ ਵਸੂਰੇ ਜੀ ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ। ਪੂਰਨ ਪੁਰਖ ਅਜਿਤ ਅਬਿਨਾਸੀ, ਪੂਰਨ ਪੁਰਖ ਅਜਿਤ ਅਬਿਨਾਸੀ। ਪੂਰਨ ਪੁਰਖ ਅਜਿਤ ਅਬਿਨਾਸੀ, ਪੂਰਨ ਪੁਰਖ ਅਜਿਤ ਅਬਿਨਾਸੀ। ਵੇਦ ਪੁਰਾਣੀ ਗਾਇਆ ਜੀ ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ। ਹੋ ਰਹੀ ਹੈ ਜੀ ਹੋ ਰਹੀ ਹੈ ਜੀ ਤੇਰੀ ਜੈ ਜੈਕਾਰ। ਪੂਰਨ ਪੁਰਖ ਅਜਿਤ ਅਬਿਨਾਸੀ, ਪੂਰਨ ਪੁਰਖ ਅਜਿਤ ਅਬਿਨਾਸੀ। ਪੂਰਨ ਪੁਰਖ ਅਜਿਤ ਅਬਿਨਾਸੀ, ਪੂਰਨ ਪੁਰਖ ਅਜਿਤ ਅਬਿਨਾਸੀ। ਜਗ ਵੇਦ ਪੁਰਾਣੀ ਗਾਇਆ ਜੀ ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ। ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ। ਆਪਣਾ ਬਿਰਦ ਰਖਿਆ ਪਰਮੇਸ਼ਰ, ਆਪਣਾ ਬਿਰਦ ਰਖਿਆ ਪਰਮੇਸ਼ਰ। ਆਪਣਾ ਬਿਰਦ ਰਖਿਆ ਪਰਮੇਸ਼ਰ, ਆਪਣਾ ਬਿਰਦ ਰਖਿਆ ਪਰਮੇਸ਼ਰ। ਨਾਨਕ ਨਾਮ ਧਿਆਇਆ ਜੀ ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ। ਸਤਿਗੁਰ ਪ੍ਰਸਾਦ। ਸਤਿਗੁਰੂ ਮੈਂ ਪਾਇਆ। ਮਨ ਦੀਆਂ ਵਧਾਈਆਂ, ਸ਼ਬਦ ਗਾਵਣ ਆਈਆਂ। ਮਨ ਜਿਨੀ ਵਸਾਇਆ, ਸਤਿਗੁਰੂ ਮੈਂ ਪਾਇਆ। ਤੂੰ ਸਦਾ ਰਹੋ ਹਰ ਨਾਲੇ। ਕਿਆ ਨਹੀਂ ਘਰ ਤੇਰੇ, ਵਾਜੇ ਸ਼ਬਦ ਘਨੇਰੇ। ਕਿਆ ਨਹੀਂ ਘਰ ਤੇਰੇ। ਜਿਨ ਭੁੱਖਾਂ ਸਭ ਗਵਾਈਆਂ, ਜਿਨ ਇੱਛਾ ਸਭ ਪੁਜਾਈਆਂ।
ਤੁਧ ਆਗੇ ਅਰਦਾਸ ਹਮਾਰੀ।
ਸਿੱਖਾਂ ਦੀ ਸਤਿਨਾਮ ਦੀ ਸੇਵਾ ਇੱਕ ਓੰਕਾਰ ਸ੍ਰੀ ਹਰਿ ਕੀ ਧਰਤੀ ਵਾਸ ਸ੍ਰੀ ਹਰਿ ਜੀ ਕੀ ਪਾਤਸ਼ਾਹੀ ਦਸਵੀਂ। ਦਸਾਂ ਗੁਰੂ ਸਿਮਰ ਕੈ ਗੁਰੂ ਨਾਨਕ ਦੇਵ ਤੇ ਆਏ, ਚਰਨ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਤੇ ਆਏ ਸਿੱਖ ਸਭ ਆਏ। ਏਕ ਬਹਾਦਰ ਸਿਮਰਿਆ ਧਾਰ ਨਾਮ ਕੀ ਆਵੇ ਧਾਇ, ਸਭ ਥਾਈਂ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਈ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਅੰਮ੍ਰਿਤ ਛਕਿਆ, ਦੇਗ ਚਲਾਈ ਤੇ ਵਾਹੀ, ਦੇਗ ਅੰਮ੍ਰਿਤ ਕੀਤਾ, ਜਾਂ ਪਿਆਰਿਆਂ ਦੀ ਪਿਆਰੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਨੇ ਗੁਰੂਆਂ ਗੁਰੂਆਂ ਨੇ ਧਰਮ ਦੇ ਹੇਤ ਸ਼ਹੀਦ ਕੀਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਨਾ ਨਾਲ ਚਲਾਏ ਗਏ, ਗੁਰਦੁਆਰਿਆਂ ਦੀ ਸੇਵਾ ਵਿੱਚ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਗਵਾਹੀ, ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਅੰਤ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਕਿ ਦਾਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ। ਦੇਗ ਤੇਗ ਫਤਿਹ ਕੀ ਕਾਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸੇ ਜੀ ਕੇ ਬੋਲ ਬਾਲੇ। ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਚੱਲ ਧਰਮ ਕਾ ਜੈਕਾਰ। ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮੱਤ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਕਰਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਬਖਸ਼ੋ।
ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਗੁਰੂ ਗਰੀਬ ਨਵਾਜ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀਆਂ ਕੇ ਚਰਨਾਂ ਕਮਲਾਂ ਵਿਖੇ ਅਰਦਾਸ, ਦੀਨਤਾ, ਬੇਨਤੀ ਜੋੜਦੀ ਹੈ ਸਤਿਗੁਰੂ ਸਾਹਿਬ ਜੀ। ਦਸਵੇਂ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਅੰਦਰ ਸਤਿਗੁਰੂ ਸਾਹਿਬ ਜੀ ਆਪ ਜੀਆਂ ਦੇ ਦਰ ਘਰ ਦੇ ਪੀਰਵਾਨ ਭਾਈ ਹਰਦੀਪ ਸਿੰਘ ਦੇ ਪਰਿਵਾਰ ਨੇ ਪਾਲਕੀ ਸਾਹਿਬ ਪੰਜਾਂ ਪਿਆਰਿਆਂ ਸੰਗਤਾਂ ਦੇ ਚਰਨ ਪਰਸੇ ਹਨ। ਗ੍ਰਹਿ ਵਿਖੇ ਚਰਨ ਪ੍ਰਵਾਹ ਕਰਕੇ ਹਰ ਜਸ ਕਰਵਾਇਆ ਹੈ। ਜਿਸ ਭਾਵਨਾ ਨੂੰ ਲੈ ਕਰਕੇ ਪਰਿਵਾਰ ਨੇ ਆਪ ਜੀਆਂ ਦੇ ਚਰਨ ਪਰਸੇ ਹਨ, ਸੋ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ ਕਿਰਪਾ ਕਰਨੀ ਸਤਿਗੁਰੂ ਸਾਹਿਬ ਜੀ। ਸੰਗਤ ਵੱਲੋਂ ਅਰਦਾਸ ਬੇਨਤੀ ਹੈ ਕਿ ਕਿਰਪਾ ਕਰਨੀ, ਭਾਈ ਗੁਰਵਿੰਦਰ ਸਿੰਘ ਦੇ ਵਿਦੇਸ਼ ਦੇ ਕਾਰਜ ਰਾਸ ਕਰਨੇ, ਗੁਰਮਤਿ ਅਨੁਸਾਰ ਮਨੋਕਾਮਨਾ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਕਰਨੀ, ਪਰਿਵਾਰ ਤੇ ਸਿਰ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਦਲਿੱਦਰਾਂ ਪਾਪਾਂ ਦੇ ਨਾਸ਼ ਕਰਨੇ, ਪਰਿਵਾਰ ਵਿੱਚ ਸੁੱਖ ਸ਼ਾਂਤੀ ਸਿਮਰਤ ਬਾਤ ਤੰਦਰੁਸਤੀਆਂ ਦੀ ਦਾਤ ਬਖਸ਼ਣੀ, ਚੜ੍ਹਦੀ ਕਲਾ ਕਰਨੀ, ਮਾਲ ਮਨੁੱਖੀ ਸੁੱਖ ਰੱਖਣੀ। ਪਰਿਵਾਰ ਵੱਲੋਂ ਆਪ ਜੀਆਂ ਨੂੰ ਰੁਮਾਲ ਸਾਹਿਬ ਭੇਟ ਕੀਤੇ ਹਨ। ਆਪ ਜੀ ਵਿਚਾਰ ਕਰਨੇ, ਸੇਵਕਾਂ ਦੇ ਲੋਕ ਪਰਲੋਕ ਦੇ ਪਰਦੇ ਢੱਕਣੇ। ਆਪ ਜੀਆਂ ਦੇ ਹਜ਼ੂਰ ਦੇਗ ਸਜ ਕਰਕੇ ਹਾਜ਼ਰ ਹੈ। ਸੰਗਤਾਂ ਦੇ ਲਈ ਜਲ ਪਾਣੀ ਤਿਆਰ ਹੈ, ਜਲ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸਾਦ ਲੰਗਰ ਆਪ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮਿਲਣੇ, ਜਿਨ੍ਹਾਂ ਦੇ ਮਿਲੇ ਆਪ ਜੀ ਦਾ ਨਾਮ ਚਿੱਤੇ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਐਨੂੰ ਹੀ ਮੈਨੂੰ ਸਰੋਪੇ ਪਾ ਲੈਂਦੇ। ਤੇਰੀ ਆਦ ਗਈ
ਕਿੱਥੇ ਆਵੇ?
ਪ੍ਰਸ਼ਾਦ ਚਲਾ ਲਾ ਤੂੰ।
ਆ ਵੀ ਫੜ ਲਾ।
ਹਾਂ।
ਜੀ ਜੇ ਪਾਵੇ ਦੇ।
ਫੜੋ ਦਵਾ ਵਰਤਾਓ।
ਹਾਂ, ਇੱਕ ਜਣੇ ਦੋ ਤੇ ਲੱਗੋ ਨਾ, ਬਾਕੀ ਤੇ ਉਹ ਰਹਿ ਗਿਆ ਭੈਣਾਂ ਉਧਰ ਜਾ ਗਈਆਂ। ਉਹ ਤਾਂ ਚਲ ਗਿਆ, ਪੰਜਾਂ ਨਾਲ ਚਲ ਗਿਆ। ਇੱਧਰ ਪਾਣੀ ਹੈਗਾ।
ਪਾਣੀ ਰਸੋਈ ਚੋਂ
ਫੜ ਬਣਾ ਤੂੰ ਮੇਰੇ ਬਣਾਏਗਾ ਵੀਡੀਓ? ਹੱਥ ਮੇਰੇ ਦੇਗ ਵਾਲੇ।
ਆ ਜਾ ਤੁਰ ਪੋ, ਇੱਕ ਜਣਾ ਫੜ ਲਓ ਤੇ ਇੱਕ ਜਣਾ ਵਰਤਾਈ ਜੋ ਨਹੀਂ।
ਫੜੋ ਇੱਕ ਮਿੰਟ। ਤੂੰ ਵਰਤਾਈ ਜਾ, ਛੱਡੀ ਜਾ।
ਵਰਤਾਈ ਜਾ ਨਾਲ ਹੈ ਦੇਈ ਜਾ।
ਉਹਦੇ ਬੰਦੇ ਘੱਟ ਆ ਬਾਬਾ ਜੀ। ਦੂਨੇ ਦੀ ਲੋੜ ਹੀ ਨਹੀਂ ਪੁੱਤ, ਹੱਥਾਂ 'ਚ ਚੱਲੀ ਜਾਣਾ।
ਗਾਲੀ। ਮੈਂ
ਪਾਓ ਨਾ
ਉਹ ਆਖੜਿਆ ਹੱਥਾਂ 'ਚ ਹੀ ਚੱਲੀ ਜਾਣਾ, ਪਤਾ ਕੀ ਇਹ ਦੋ ਦੋ ਤੇ ਪੈਣੇ ਵੀ ਹੱਥਾਂ 'ਚ ਫੜਾਈ ਜੋ ਦਵਾ ਦਵਾ ਹੈ ਇਹ ਲਿਫਾਫੇ ਪਾ ਲਾ।
ਧਿਆਨ ਨਾਲ ਡੋਲ ਨਾ ਜਾਵੇ। ਲਿਆਓ ਚਾਹ।
ਬਣਾ ਕੇ ਲਿਆ।
ਵੇਸਟ ਹੁਣ ਗਏ ਅਰੇ।
ਇਹ ਲਾਈਵ ਚੱਲਣ ਡਿਆ ਸਹੀ।
ਬਤਾਓ ਉਹਦੇ। ਅੱਛਾ ਸੁੱਟ।
ਲਾਈਵ ਹੈ। ਹਾਂ। ਵੇਖ ਭਲਾ ਚੱਲਣ ਡਿਆ ਸਹੀ।
ਵਰਤਾਏਗਾ ਮਟ, ਮੈਂ ਵੀਡੀਓ ਬਣਾ ਦਿੰਦਾ।
ਚੱਲ ਆਪਣਾ ਲਾਈਵ ਚੱਲਣ ਡਿਆ ਪਰ।
ਠੀਕ ਹੈ, ਮੈਂ ਨੱਪਣਾ ਨਹੀਂ ਕੱਖ, ਵੇਖ ਲਾ, ਇਸ ਤਰ੍ਹਾਂ ਫੜ ਕੇ ਰੱਖਣਾ ਨਾ।
ਕਮਾਲ। ਹੈਗੇ ਗਲਾਸ ਕਾਲੂ, ਗਲਾਸ ਹੈਗੇ।
ਓਏ।
ਚਾਹ ਲਿਆਓ।
ਆ ਗਿਆ ਹੁਣ। ਆ ਬੰਨੇ ਹੋਈ ਆ, ਬੰਨੇ।
ਉਦਾਂ ਹੀ ਗਲਾਸੀ ਦੇ ਦੇ ਇੱਕ, ਗਲਾਸੀ ਦੇ ਦੇ।
ਚਾਹ ਕਿੱਥੇ? ਚਾਹ ਕਿੱਥੇ ਵੇ?
ਕੀ ਨਾਂ ਤੇਰਾ?
ਚਾਹ ਲਿਆ ਪੀਂ ਤੇ ਦੁੱਧ।
ਚਾਹ ਲਿਆ ਫੜ। ਚਾਹ ਖੜੋ ਕਾਲੂ, ਚਾਹ ਲਿਆ ਫੜ ਕੇ। ਕੇਤਲੀਆਂ ਦੋ ਦੇ ਆ। ਓਏ ਜਾਗਾ ਹੁੰਦਾ ਦੋ ਤੇ ਕਹਿੰਦੇ ਜੱਗ ਫੜ।
ਲਾਈ। ਹੂੰ। ਹਾਂ। ਦੁੱਧ ਕਿੱਥੇ ਪਿਆ? ਦੁੱਧ ਪੀਣਾ।
ਫੜਾ ਜੱਗ ਚ ਪਵਾ ਦੇ ਚਾਹ। ਇੱਥੇ ਲੱਗ ਲੱਗ ਵਰਤਾਓ। ਫੜ ਫੜ, ਆ ਮੁੰਡੇ ਨੂੰ ਪਾ, ਇੱਧਰ ਪਾ, ਆ ਜਨਾਨੀਆਂ ਪਾਉਣ ਵਾਲੀਆਂ ਚਾਹ।
ਦੁੱਧ ਪਾ ਮੈਨੂੰ ਮਾੜਾ ਜਿਹਾ।
ਤੈਨੂੰ ਨਹੀਂ ਪਾਉਣਾ।
ਲੈ ਆ ਦੁੱਧ ਨਹੀਂ ਪਾ ਕੇ ਗਿਆ ਲੈ। ਆ ਦੁੱਧ ਵਰਤਾ ਆਏ।
ਗਲਾਸ ਦੇ ਦੋ, ਆਪਣੇ ਘਰੋਂ ਦੇ ਦੋ ਦੂਜੇ।
ਬੜਾ। ਚਾਚਾ YouTube ਤੇ ਚੱਲਣ ਡਿਆ ਲਾਈਵ।
ਠੀਕ ਆ।
ਆਓ ਚਲੋ। ਨਹੀਂ, ਇਹਦਾ ਪਾਣੀ ਪਾ ਕੇ ਤੇ ਦੂਜਾ ਨਾਲ ਤੌਲੀਆ ਥਾਲੀ ਦੇ।
ਨੈਟ ਮੇਰਾ ਵੀ ਸਲੋ ਹੀ ਆ। ਵੇਲਾ ਫੜੀ, ਮੈਨੂੰ ਦੁੱਧ ਪੀ ਲੈਂਦੇ ਤਾਈ ਕਿਹਾ ਆ। ਫੜੀ ਵੇਲਾ, ਮੈਂ ਦੁੱਧ ਪੀਣਾ ਈ। ਲੈ, ਕਿੱਥੇ ਚਲ ਗਿਆ ਮੁੰਡਾ?
ਉਹ ਟਰਾਲੀ 'ਚ ਰਹਿਣਾ।
ਆ ਫੜੀ 2 ਮਿੰਟ ਕਿੰਦਰਾ, ਵੇਲਾ ਮੈਂ ਦੁੱਧ ਪੀਣਾ। ਕੋਈ ਨਹੀਂ ਕਰੀ। ਫੜੀ ਵੇਲਾ, ਆ ਫੜੀ, ਮੈਂ ਠੰਡਾ ਜਿਹਾ ਕਰਕੇ ਪੀਣਾ।
ਠੀਕ ਹੈ ਨਾ।
ਫੜ ਲੂੰਗਾ ਮੈਂ ਪੀ ਕੇ ਯਾਰ। ਲਾਈ ਵੀ ਰੱਖੀ। ਚੜ ਗਈ ਟਰਾਲੀ ਚੌਕ ਕਟਾ
ਤੂੰ ਨੱਖੀ ਆਵਾਜ਼ ਨਹੀਂ। ਤੂੰ ਕਿੰਨਾ ਨੱਖੀ ਵਰਗੀ ਬੰਨੀ ਹੈ।
ਕਿੱਥੇ ਵਰਗੀ?
ਤੂੰ ਕਿ ਰੱਖੀ ਵਰਗੀ ਬੰਨੀ ਤੇਰੇ ਹੈ।
ਚੱਕ ਗਲੱਬ। ਕਿੱਧਰ ਅੜ ਗਏ ਨੇ? ਫੜ ਲਾ।
ਖਲੋਇਆ।
ਫੜ ਲਾ, ਫੜ ਲਾ, ਫੜ ਲਾ, ਮੈਂ ਚੱਲੇ।
ਫੜੀ ਇੱਕ ਮਿੰਟ, ਸਿੱਧਾ ਤੇ ਕਰ ਦੇ, ਮੇਰੀਆਂ ਉਂਗਲਾਂ ਆਉਣ।
ਨੈਟ ਨਹੀਂ ਆਉਣ, ਨੈਟ ਨਹੀਂ ਆਉਂਦਿਆ।
ਇਹ ਛੱਡ ਦੇ ਤੂੰ।
ਨੈਟ ਨਹੀਂ ਸਹੀ ਆਉਂਦਿਆ।
ਓਏ ਆ ਜ਼ੂਮ ਕੱਟੀ, ਜ਼ੂਮ ਕੱਟੀ ਆਪਣੀ ਉਂਗਲ ਨਾਲ। ਇਹਨੇ ਕੀ ਕਰਤਾ ਹੀ ਪਾਗਲ। ਆ ਕਿੰਦਰਾ, ਆਪਣੇ ਦੋਵਾਂ ਹੱਥਾਂ ਨਾਲ ਜ਼ੂਮ ਕੱਟ, ਜ਼ੂਮ ਕੀਤਾ ਤੂੰ।
ਸਾਲਾ ਕਿੱਥੇ ਜਾਉਣਾ?
ਪਾਣੀ ਦੀ ਸੁਵਿਧਾ ਹੈਗੀ ਅੰਦਰ?
ਸਾਲਾ ਖਲੋਇਆ ਇੱਕ ਦਾ ਕੀ ਭੜਕੀ ਜਾਂਦੇ ਆ।
ਹੈਗੀ ਨਹੀਂ ਮੰਗਾ ਲੈਨੇ ਆ।
ਵੀਡੀਓ ਡਿਆ ਬਣਾ।
ਉਹ ਵਾਲੋ ਨਹੀਂ ਜੇ।
ਬਾਹਰ ਤੋੜ ਲੈਣਾ।
ਉਹ
ਚਲ ਉਹ ਫੜ ਲਾ। ਬੜੀ ਪਾਈ।
ਫੜ।
ਆ ਟੂੜੀ ਹੈਗੀ ਨਹੀਂ ਤੇ ਆਵੇ।
ਇਹਨੂੰ ਕੀ ਮੇਰੇ ਕਰਾਓ।
ਥੋੜਾ ਕੁ ਪਾਣੀ ਰਹਿ।
ਚਾਹ ਥੋੜਾ ਲੇਟ ਗਿਆ।
ਕਿੱਥੇ ਸਿੰਘ ਆਪਣੇ?
ਸਮਾਪਤੀ ਹੋ ਗਈ ਹੁਣ।
ਰੁਮਾਲ ਗਏ ਓਏ ਰੁਮਾਲ ਹੈ ਕੱਢ ਕਿੱਥੇ ਆ?
ਫੜ ਓਏ। ਹੂੰ ਹੂੰ।
Hi guys.
ਕਿੱਥੇ ਸਾਲਾ ਵਾੜਿਆ ਈ।
ਆ ਫੜੀ ਗੁਰਪਿੰਦਰ।
ਹੋ ਜਾ ਕਿੱਥੇ ਇਹਨੂੰ ਫੜਾ ਛੇਤੀ, ਮੈਨੂੰ ਰੁਮਾਲ ਕੱਢ ਕੇ ਫੜਾ। ਆਪਣੇ।
ਮੈਂ ਚਾਹ ਪੀਣ ਲੱਗਾ ਯਾਰ।
2 ਮਿੰਟ ਰੁਕ
ਆਪਣਾ।
ਓਏ ਬਾਹਰ ਇੰਦਰਪਾਲ ਨੂੰ ਫੜਾਇਆ ਜਾ।
ਇੰਦਰਪਾਲ ਨੇ ਨਹੀਂ ਫੜਨਾ ਸਾਲ ਤੂੰ
ਹੁਣ ਮੈਂ ਕਿਹਾ
ਫੜ ਲੈਣਾ।
ਫੜਾਏਗਾ ਤੇ ਫੇਰ ਫੜਨਾ ਹੀ ਉਹਨੇ।
ਯਾਰ, ਉਹਨੂੰ ਮੈਂ ਕਿਹਾ ਇਹਨੂੰ ਮੈਂ
ਤੂੰ ਫੜਾ ਇੱਕ ਮਿੰਟ ਯਾਰ, ਦਈ ਫਿਰ।
ਲਾਈਵ ਚੱਲਣਾ ਨੇ, ਮੈਨੂੰ ਬੰਦ ਕਰਨਾ ਪੈਣਾ ਫਿਰ।
ਲਾਈ ਬੰਦ ਨਾ।
ਚੱਲ ਫੇਰ ਹੁਣ ਕੋਈ ਫੋਨ ਫੜੂਗਾ ਤੇ ਫੇਰ ਹੀ ਆ।
ਆ ਹੱਥ ਧੋ ਲਾ ਮੈਂ।
ਇਹ ਫਿਰ ਚਾਹੀ ਆਪਣੇ ਬਣਾਉਣੇ ਚਾਹ ਪੀਂਦੇ। ਓਏ ਆ ਕਿਨੇ ਜ਼ੂਮ ਕਰਤਾ ਇੰਨਾ?
ਬਾਹਰ ਪੀੜਾ ਤੂੰ ਵੀ।
ਹਾਂਜੀ।
ਥੋੜਾ ਥੋੜਾ ਪਾਇਆ, ਥੋੜਾ ਥੋੜਾ।
ਕਰ ਅਗਲੇ ਬੰਨੇ ਫੁੱਟ ਦੇਈ ਜਾ ਕਰ ਸਾਰਿਆਂ ਨੂੰ।
ਠੀਕ ਹੈ।
ਲਿਆਓ ਜੀ।
ਕਾ ਫੜੋ ਜੀ।
ਆ ਇੱਧਰ ਫੜਾ ਦੇ ਇੱਧਰ।
ਲਿਆ ਫੜਾ ਦੋ।
ਬੰਦ ਹੀ ਕਰਨਾ ਪੈਣਾ ਲੱਗਦਾ।
ਦੁੱਧ ਪਾ ਕੇ ਕਰੋ ਦੋ ਤਿੰਨ ਗਲਾਸ।
ਇੱਕ ਗਲਾਸ ਹੋਰ ਪਾ।
ਇੱਕ ਗਲਾਸ ਹੋਰ।
ਕੋਈ ਨੀ, ਕੋਈ ਨੀ।
ਧੋ ਹੱਥ।
ਬਸ ਬਸ ਨਾ ਪੰਜ ਪਹਿਲੇ ਛਕਣ ਦਾ ਜੇ।
ਲੈ ਲਓ। ਪੀ ਲਾ ਪੀ ਲਾ।
ਕੋਈ ਗਾੜੀ ਪਾ ਦੇਣੀ ਉਹਨਾਂ ਨੂੰ।
ਪ੍ਰਸ਼ਾਦ ਦੇ ਤੌਰ ਤੇ ਪੀ ਲਾ, ਥੋੜਾ ਪਾ ਲਾ।
ਆ ਕੀ ਕਾਲੂ, ਉਹ ਗਲਾਸ ਖਾਲੀ ਫੜੀ ਇੱਕ।
ਨਾਲ ਗਲਾਸ
ਲਾ ਦੋ, ਲਾ ਦੋ। ਆਜੋ ਆਜੋ, ਤੂੰ ਹੱਥ ਤੇ ਮਿੰਟੋ ਮਿੰਟ ਲੂਗਾ, ਥੋੜਾ ਪਾਇਆ ਕਰੋ।
ਆਹੋ।
ਹੈਲੋ। ਵਧੀਆ ਵਧੀਆ ਅੰਮੀ, ਸਤਿ ਸ਼੍ਰੀ ਅਕਾਲ। ਹੋਰ?
ਉਹਨਾਂ ਨੂੰ ਦੇ ਦੋ ਉਹਦੇ। ਪੀ ਲਓ ਪੀ ਲਓ।
ਹੈਂ? ਹੈਲੋ। ਕੁੱਖ ਨੀ, ਪਾਲਕੀ ਡੇ ਵੇਖਣ।
ਲੈ ਪੀਣ। ਉਹਦੇ ਲੈ ਲੈ ਜਾਓ।
ਹੈਂ?
ਜੱਗ ਉਹ ਕੇਤਲੀ ਰੱਖੀ।
ਕੁੱਖ ਨੀ ਡਿਆ, ਲਾਈਵ ਹੋਇਆ ਸੀ। ਮੈਂ ਕਰਦਾ ਮਨਪ੍ਰੀਤ ਵਾਲੇ ਫੋਨ ਤੇ ਫੋਨ ਲਾ ਲਾ।
ਸਾਰਾ
ਗਿਆ ਭਾਈ।
ਨਹੀਂ ਆਉਂਦਾ, ਇਹ ਨਹੀਂ ਆਉਂਦੀ। ਪਤਾ ਨਹੀਂ ਕੀ ਚੱਕਰ ਕੀ।
ਲੱਭਣ ਦੀ ਫੇਰ।
ਆ ਹੁਣ ਚੱਲਿਆ ਹੁੰਦਾ। ਫੜੋ ਬਣਾਓ।
ਸੋਈ ਤਾਂ ਥੋੜੀ ਕਰਦੇ ਇਹਨਾਂ ਸੰਗਤਾਂ ਨੇ ਖੇਦੇ ਆ ਘਰੇ।